ਗੱਲ ਕੌੜੀ ਲੱਗਣੀ ਐ ਚਾਹੇ ਕੁੜੀਆਂ ਚਾਹੇ ਮੁੰਡੇ ਚਾਹੇ ਫਰਾ ਵਿਆਹੇ ਵਰਿਆ ਜਾਂ ਪਰ ਵਿਆਹੀਆਂ ਭਰੀਆਂ ਨੇ ਗੱਲ ਇਹ ਆ ਕਿ ਝੂਠ ਬੋਲ ਬਾਲ ਕੇ ਹੁੰਦੇ دیਵਾਨੀ ਦੇਉ 10 ਦੇ ਲੱਖਾਂ ਦੇਉ ਹੈ ਘਰ ਚ ਕੀ ਹੁੰਦਾ ਦੱਸ ਕੀ ਦੰਦੇਉ ਮੇਰੇ ਕਹਿਣ ਦਾ ਮਤਲਬ ਝੂਠ ਮਾਰ ਕੇ ਪਿਆਰ ਪੂਰ ਪਾਉਣਾ ਛੱਡ ਦੋ ਇਹਨਾਂ ਚੀਜ਼ਾਂ ਵਿੱਚ ਕੱਖ ਨਹੀਂ ਪਿਆ ਕਿਉਂਕਿ ਜਿਹੜਾ ਬੰਦਾ ਦਿਲ ਤੋਂ ਕਰਦਾ ਹੁੰਦਾ ਨਾ ਉਹਦੀ ਜ਼ਿੰਦਗੀ ਖਤਮ ਹੋ ਜਾਂਦੀ ਹੈ ਤੇ ਜਿਹੜੇ ਬੰਦਿਆਂ ਨੂੰ ਸਿਰਫ ਆ ਜਸਮ ਚਾਹੀਦਾ ਹੁੰਦਾ ਉਹਨਾਂ ਦਾ ਕੱਖ ਨਹੀਂ ਜਾਂਦਾ ਪਰ ਕਦੇ ਨਾ ਕਦੇ ਸੁੱਖਤਨਾ ਦਾ ਪੈਂਦਾ ਪਰ ਉਹ ਗੱਲ ਬਾਅਦ ਦੀ ਹੈ ਪਰ ਜਿਹਦੇ ਨਾਲ ਤੁਸੀਂ ਆ ਖੇਡਾਂ ਖੇਡ ਰਹੇ ਹੋਣੇ ਆ ਨਾ ਉਹ ਬੰਦੇ ਦੀ ਜ਼ਿੰਦਗੀ ਵਿੱਚੋਂ ਰੌਣਕ ਉੱਡ ਜਾਂਦੀ ਐ ਛੱਡ ਦੋ ਇਹ ਗੰਦ ਬਵਾਰ ਕਿਉਂਕਿ ਸਵਾਦ ਸਿਰਫ 2 ਮਿੰਟ ਦਾ ਹੁੰਦਾ ਪਿਆਰ ਮਤਰਾ ਉਹ ਮਨਾਵਰ ਲਈ ਹੁੰਦੇ ਨੇ ਜੇ ਕਿਸੇ ਨੂੰ ਜਾਂ ਕਿਸੇ ਦੇ ਜਜ਼ਮ ਤੱਕ ਤੁਹਾਨੂੰ ਲੋੜ ਆ ਨਾ ਤੁਹਾਨੂੰ ਠੀਕ ਆ ਤਾਂ ਅਗਲੇ ਨੂੰ ਕਹਿ ਦੋ ਕਿ ਮੈਨੂੰ ਸਿਰਫ ਤਰਾ ਜਿਆ ਸਮਝ ਆ ਜਾਂਦਾ ਫੇਰ ਜੜ ਜੋ ਪਰ ਝੂਠ ਮਾਰ ਕੇ ਨਹੀਂ ਜਿਵੇਂ ਐ ਜਿਵੇਂ ਆ ਮੈਂ ਕਰ ਦੂੰਗੀ ਮੈਂ ਐ ਕਰ ਦੂੰਗਾ ਤੈਨੂੰ ਜੋਜੀ ਚਾਹੀਦਾ ਮੈਂ ਲੈ ਕੇ ਦੇ ਦੂੰਗੀ ਮੈਂ ਲੈ ਕੇ ਦੇ ਦੂੰਗਾ ਆਪਾਂ ਵਿਆਹ ਤੋਂ ਬਾਅਦ ਐ ਕਰਿਆ ਕਰਾਂਗੇ ਵਿਆਹ ਤੋਂ ਬਾਅਦ ਐ ਕਰਿਆ ਕਰਾਂਗੇ ਸੁਪਨੇ ਨਾ ਦਿਖਾਓ ਕਿਸੇ ਨੂੰ ਸੱਚ ਦੱਸ ਦੋ ਬੰਦਾ ਜਦ ਇਹ ਟੁੱਟ ਜੇ ਕੋਈ ਚੱਕਰ ਨਹੀਂ ਪਰ ਜਦੋਂ ਕਿਸੇ ਬੰਦੇ ਦਾ ਦਿਲ ਟੁੱਟਦਾ ਨਾ ਫਿਰ ਰੱਬ ਵੀ ਕਿਸੇ ਟਾਈਮ ਇਹੋ ਜਿਹੀ ਚਪੇੜ ਮਾਰਦਾ ਤੇ ਉਹ ਪਲਟਾ ਕੇ ਸਿੱਟ ਦਿੰਦਾ ਮੁੜ ਕੇ ਨਾਲ ਰੱਬ ਆਪਣੇ ਦਾ ਹੱਥ ਪਾਉਣੇ ਕੀ ਹੈ